ਰਜਿੰਦਰਾ ਐਮਰਜੈਂਸੀ ਦਾ ਹਾਲ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਲਾਈਟ ਹੈ ਨਹੀਂ ਤੇ ਉਹ ਜਿੱਥੇ ਲਾਈਟ ਦੀ ਲੋੜ ਨਹੀਂ ਉੱਥੇ ਲਾਈਟ ਚੱਲ ਰਹੀ ਹੈ। ਮਤਲਬ ਉਹ ਰੋਡ ਤੋਂ ਦਿਖਾਈ ਦਿੰਦਾ, ਉੱਥੇ ਸ਼ੋਅ ਆਫ ਕਰਨ ਵਾਸਤੇ ਵੀ ਹਸਪੀਟਲ 'ਚ ਲਾਈਟ ਹੈਗੀ ਹੈ ਤੇ ਉਹ ਦੋ ਤਿੰਨ ਟਿਊਬਾਂ ਚੱਲਦੀਆਂ ਪਈਆਂ ਨੇ।
ਪ੍ਰੋਬਲਮ ਜਿਹੜੀ ਤਿੰਨ ਚਾਰ ਦਿਨ ਤੋਂ ਚੱਲ ਰਹੀ ਸੀ, ਇਹਨਾਂ ਦੇ ਬਿਜਲੀ ਬੋਰਡ ਵਾਲਿਆਂ ਦਾ ਜਿਹੜਾ ਮੇਨ ਗ੍ਰਿਡ ਹੈ ਛਿਆਸਠ ਕੇਵੀ ਵਾਲਾ, ਉਹਦੀ ਬ੍ਰੇਕਡਾਊਨ ਹੋ ਗਿਆ ਸੀ, ਫੇਲਿਅਰ ਹੋ ਗਿਆ ਸੀ, ਉਸ ਕਰਕੇ ਇਹ ਸਾਰੀ ਪ੍ਰੋਬਲਮ ਆਈ।
ਦੇਖੋ ਪੇਸ਼ੈਂਟਾਂ ਦੇ ਹਾਲ ਦੇਖੋ।
ਲਾਈਟ ਦਾ ਇਸ਼ੂ ਖਤਮ ਹੋ ਚੁੱਕਾ ਹੈ ਜੀ ਬਿਲਕੁਲ, ਕਿਉਂਕਿ ਕੱਲ ਵੀ ਮੀਟਿੰਗ ਸੀ ਮਿਨਿਸਟਰ ਸਾਹਿਬ ਦੀ, ਉੱਥੇ ਸਾਰੇ ਬਿਜਲੀ ਬੋਰਡ ਵਾਲੇ ਸੀ, ਐਕਸੀਅਨ ਸਾਹਿਬ ਸੀ, ਚੇਅਰਮੈਨ ਸਾਹਿਬ ਵੀ ਆਏ ਸੀ। ਉਹ ਇਹੀ ਹੋਇਆ ਵੀ ਇੱਕ ਦੂਸਰੀ ਸਪਲਾਈ ਵੀ ਨਾਲ ਇਹਨਾਂ ਨੂੰ ਆਲਟਰਨੇਟ ਆਪਾਂ ਨੂੰ ਸਾਨੂੰ ਉਹ ਦੇਣਗੇ। ਸੋ ਇਹ ਮੇਰੇ ਖਿਆਲ ਤੇ ਦੁਬਾਰਾ ਕਦੀ ਵੀ ਇਹ ਮੁੱਦਾ ਨਹੀਂ ਉੱਠਣਾ ਚਾਹੀਦਾ। ਐਸੀ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ ਜੀ, ਅੱਜ ਦਾ ਤੇ ਕੋਈ ਕੱਟ ਨਹੀਂ ਲੱਗਿਆ। ਸਾਢੇ ਤਿੰਨ ਤੋਂ ਸਾਢੇ ਚਾਰ ਉਹਨਾਂ ਨੇ ਸਾਡੇ ਤੋਂ ਟਾਈਮ ਲਿੱਤਾ ਸੀ, ਚਾਰ ਸਾਢੇ ਚਾਰ ਦਾ ਟਾਈਮ, ਉਹ ਅੱਧੇ ਘੰਟੇ ਦਾ ਟਾਈਮ ਉਹਨਾਂ ਨੇ ਕਰਨਾ। ਅਦਰਵਾਈਜ਼ ਹੋਰ ਕੋਈ ਮੈਨੂੰ ਇਨਫੋਰਮੇਸ਼ਨ ਨਹੀਂ, ਔਰ ਬਿਜਲੀ ਬੋਰਡ ਵਾਲਿਆਂ ਦਾ ਇਹ ਮੇਰੇ ਕੋਲ ਇਨਫੋਰਮੇਸ਼ਨ ਆਈ ਸੀ। ਹੋਰ ਕੋਈ ਕੱਟ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਸਾਰੇ ਵੀਹ ਦੇ ਵੀਹ ਜਨਰੇਟਰ ਪ੍ਰੋਪਰ ਚੱਲ ਰਹੇ ਹੈ ਔਰ ਉਸ ਤੋਂ ਬਾਅਦ ਕੱਲ ਤੋਂ ਬਾਅਦ ਤੇ ਲਾਈਟ ਵੀ ਕੋਈ ਨਹੀਂ ਇਸ ਤਰ੍ਹਾਂ ਦੀ ਗਈ।
ਸਰ, ਇਹ ਦੋ ਦਿਨ ਕੀ ਇਹ ਅਜਿਹਾ ਇਸ਼ੂ ਬਣਿਆ ਜੀ ਕਿ ਜਿਸ ਕਰਕੇ ਇੰਨੀਆਂ ਲਾਈਟ ਦੇ ਕੱਟਸ ਹੋਏ ਕਿ ਲੋਕਾਂ ਨੂੰ ਪੈਨਿਕ ਹੋਣਾ ਪੈ ਗਿਆ, ਨਾਅਰੇਬਾਜ਼ੀ ਕਰਨੀ ਪੈ ਗਈ?
ਕੀ ਹੋਇਆ ਸੀ ਜੀ, ਇਹ ਪ੍ਰੋਬਲਮ ਜਿਹੜੀ ਤਿੰਨ ਚਾਰ ਦਿਨ ਤੋਂ ਚੱਲ ਰਹੀ ਸੀ, ਇਹਨਾਂ ਦੇ ਬਿਜਲੀ ਬੋਰਡ ਵਾਲਿਆਂ ਦਾ ਜਿਹੜਾ ਮੇਨ ਗ੍ਰਿਡ ਹੈ ਛਿਆਸਠ ਕੇਵੀ ਵਾਲਾ, ਉਹਦੀ ਬ੍ਰੇਕਡਾਊਨ ਹੋ ਗਿਆ ਸੀ, ਫੇਲਿਅਰ ਹੋ ਗਿਆ ਸੀ, ਉਸ ਕਰਕੇ ਇਹ ਸਾਰੀ ਪ੍ਰੋਬਲਮ ਆਈ। ਹੋਰ ਹੋਰ ਕੋਈ ਐਸਾ ਇਸ਼ੂ ਨਹੀਂ ਸੀ, ਉਹ ਸਾਰਾ ਰਿਜ਼ੋਲਵ ਹੋ ਗਿਆ। ਉਸ ਤੋਂ ਬਾਅਦ ਸਾਰੇ ਜਨਰੇਟਰ ਤੇ ਅਸੀਂ ਇਮੀਡੀਏਟਲੀ ਸ਼ਿਫਟ ਕਰ ਦਿੱਤਾ ਔਰ ਸਾਰਾ ਫੰਕਸ਼ਨਿੰਗ ਹਸਪੀਟਲ ਦੀ ਨਾਰਮਲ ਚੱਲ ਰਹੀ ਹੈ ਜੀ।
ਸਰ, ਇੱਕ ਜਨਰੇਟਰ ਨੂੰ ਲੈ ਕੇ ਵੀ ਕਿਹਾ ਕਿ ਡੀਜ਼ਲ ਵੀ ਨਹੀਂ ਸੀਗਾ, ਮੌਕੇ ਤੇ ਡੀਜ਼ਲ ਲੈਣ ਵਾਸਤੇ ਇੱਕ ਵਿਅਕਤੀ ਜਾਂਦਾ ਹੈ।
ਇਸ ਤਰ੍ਹਾਂ ਨਹੀਂ ਹੁੰਦਾ ਜੀ, ਹਰ ਟਾਈਮ ਸਾਡੇ ਸਾਰੇ ਜਨਰੇਟਰ ਡੀਜ਼ਲ ਨਾਲ ਭਰੇ ਹੁੰਦੇ ਆ। ਪਿਛਲੇ ਵੀਹ ਘੰਟੇ ਤੋਂ ਇੱਕ ਜਨਰੇਟਰ ਚੱਲ ਰਿਹਾ ਸੀ ਐਮਸੀਐਚ ਦਾ, ਉਹ ਦੋ ਜਨਰੇਟਰ ਹੈ ਤੇ ਵੀਹ ਘੰਟੇ ਤੋਂ ਚੱਲ ਰਿਹਾ ਸੀ ਤੇ ਉਹਦੇ ਵਿੱਚ ਸਿਰਫ ਜਿਹੜੀ ਸ਼ਿਫਟਿੰਗ ਕਰਨੀ ਸੀ ਅਸੀਂ ਡੀਜ਼ਲ ਦੀ, ਉਹਦੇ ਵਿੱਚ ਰੀਫਿਲ ਕਰਨੀ ਸੀ, ਉਹਦੇ ਵਿੱਚ ਜਿਹੜਾ ਟਾਈਮ ਲੱਗਿਆ ਸੀ, ਹੋਰ ਤੇ ਕੁਝ ਵੀ ਨਹੀਂ ਸੀ।
ਸਰ, ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਜੱਚਾ ਬੱਚਾ ਵਾਰਡ ਦੇ ਵਿੱਚ ਡਿਲੀਵਰੀ ਕੀਤੀ ਜਾ ਰਹੀ ਹੈ ਔਰ ਉਹ ਇੱਕ ਮੋਬਾਈਲ ਦੀ ਲਾਈਟ ਨਾਲ ਜਲਾ ਕੇ ਡਿਲੀਵਰੀ ਕੀਤੀ ਜਾ ਰਹੀ ਹੈ, ਉਹ ਕੀ ਹੈ ਜੀ? ਤੁਹਾਡਾ ਸਪਸ਼ਟੀਕਰਨ ਕੀ ਹੈ?
ਹਾਂ, ਪਹਿਲੀ ਗੱਲ ਤੇ ਇਹ ਨਹੀਂ ਉਸ ਤੇ ਮੈਂ ਕਮੈਂਟ ਕਰ ਸਕਦਾ ਜੀ ਵੀ ਉਹ ਫੋਟੋ ਕਿੱਥੋਂ ਦੀ ਹੈ। ਦੂਸਰਾ, ਇਹ ਕਮੈਂਟ ਨਹੀਂ ਕੀਤਾ ਜਾ ਸਕਦਾ ਵੀ ਉਹ ਕਦੋਂ ਦੀ ਫੋਟੋ ਹੈ, ਕਿੱਥੋਂ ਦੀ ਹੈ, ਕਦੋਂ ਦੀ ਹੈ ਔਰ ਕਿਸ ਤਰ੍ਹਾਂ ਉਸ ਤੇ ਕੋਈ ਆਥੈਂਟਿਸ ਅਥੈਂਟਿਸਿਟੀ ਨਹੀਂ ਪ੍ਰੂਵ ਹੋ ਸਕਦੀ ਜੀ ਉਹ ਕੀ ਹੈ। ਔਰ ਇਸ ਤਰ੍ਹਾਂ ਦਾ ਫਿਰ ਮੈਂ ਫਿਰ ਮੈਂ ਪੁੱਛਿਆ ਗਾਇਨੀ ਵਾਰਡ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਹੈ?
ਡਾਕਟਰ ਸਾਹਿਬ ਹੂੰ
ਉਹ ਕਹਿੰਦੇ ਕੋਈ ਪ੍ਰੋਬਲਮ ਨਹੀਂ ਆਈ। ਮੈਂ ਹੁਣ ਵੀ ਐਚਓਡੀ ਦੇ ਨਾਲ, ਹੋਰ ਡਾਕਟਰਸ ਦੇ ਨਾਲ, ਗਾਇਨੀ ਦੇ ਉਹਨਾਂ ਦੇ ਨਾਲ ਮੈਂ ਮੀਟਿੰਗ ਕੀਤੀ ਹੈ ਔਰ ਉਹਨਾਂ ਨੇ ਮੈਨੂੰ ਦੱਸਿਆ ਵੀ ਕੋਈ ਵੀ ਪ੍ਰੋਬਲਮ ਨਹੀਂ ਆਈ। ਜਿਹੜੀ ਪੰਜ ਸੱਤ ਮਿੰਟ ਤੁਹਾਨੂੰ ਮੈਂ ਦੱਸ ਰਿਹਾ ਉਹ ਉਹਦੇ ਵਿੱਚ ਲੱਗੇ ਹੈ, ਉਹੀ ਇੱਕ ਰੀਜ਼ਨ ਸੀ ਬਸ।
ਸਰ, ਇੱਕ ਲਾਂਡਰੀ ਦੀਆਂ ਜਿਹੜੀਆਂ ਮਸ਼ੀਨਾਂ ਨੇਗੀਆਂ, ਤਿੰਨ ਮਸ਼ੀਨਾਂ, ਵਾਸ਼ਿੰਗ ਮਸ਼ੀਨਾਂ ਕਾਫੀ ਲੰਮੇ ਸਮੇਂ ਤੋਂ ਖਰਾਬ ਨੇਗੀਆਂ, ਉਹਨਾਂ ਨੂੰ ਲੈ ਕੇ ਕੁਝ ਕੀਤਾ ਜਾ ਰਿਹਾ ਜੀ, ਕੋਈ ਟੈਂਡਰ ਵਗੈਰਾ?
ਔਰ ਕੋਈ ਹਾਂਜੀ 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 ਉਹਦਾ ਸਾਰਾ ਕੁਝ ਸਾਡਾ ਤਿਆਰ ਹੋ ਗਿਆ ਜੀ ਲਾਂਡਰੀ ਵਾਸਤੇ, ਤੇ ਉਹ ਪ੍ਰੋਜੈਕਟ ਬਣਾ ਕੇ ਸਾਰਾ ਕੁਝ ਅਸੀਂ ਉੱਪਰ ਭੇਜ ਦਿੱਤਾ ਪਾਸ ਹੋਣ ਲਈ ਔਰ ਉਹ ਜਲਦੀ ਹੀ ਸਟਾਰਟ ਹੋ ਜਾਏਗਾ।
ਜੀ ਜੀ ਜੀ
ਉਸ ਤੋਂ ਪਹਿਲਾਂ ਉਹਦੇ ਵਾਸਤੇ ਲਿਨਨ ਵਾਸਤੇ, ਬੈੱਡ ਸ਼ੀਟ ਵਾਸਤੇ ਅਸੀਂ ਆਰਡਰ ਪਲੇਸ ਕਰਤਾ, ਉਹ ਇੱਕ ਦੋ ਦਿਨ ਵਿੱਚ ਮਿਲ ਜਾਏਗਾ ਜੀ ਸਾਰੇ ਹਸਪੀਟਲ ਦੇ ਵਿੱਚ।
ਜੀ। ਸਰ, ਨਵੀਆਂ ਮਸ਼ੀਨਾਂ ਲਗਾਈਆਂ ਜਾ ਰਹੀਆਂ ਨੇ ਜਾਂ ਆਊਟਸੋਰਸ ਦੇ ਕੋਈ
ਸਰ, ਇੱਕ ਹੀ ਲਾਈਟ
ਇਹ ਹਜੇ ਡਿਸਾਈਡ ਕਰਨਾ ਜੀ ਹਾਇਰ ਅਥਾਰਟੀਜ਼ ਦਾ, ਅਸੀਂ ਤੇ ਬਣਾ ਕੇ ਜਿਹੜੀ ਪ੍ਰਪੋਜ਼ਲ ਹੈ ਉਹ ਭੇਜ ਦਿੱਤੀ।
ਹੈ?
ਲਾਈਟ
ਸਰ, ਕਿੰਨਾ ਕੁ ਟਾਈਮ ਲੱਗ ਸਕਦਾ ਜੀ ਵੈਸੇ?
ਮੇਰੇ ਖਿਆਲ ਤੇ ਹਫਤੇ ਦੇ ਵਿੱਚ ਵਿੱਚ ਹੋ ਜਾਣਾ ਚਾਹੀਦਾ ਜੀ।
ਸਰ, ਲਾਈਟ ਦਾ ਇਸ਼ੂ ਖਤਮ ਹੋ ਚੁੱਕਾ ਹੈ?
ਲਾਈਟ ਦਾ ਇਸ਼ੂ ਖਤਮ ਹੋ ਚੁੱਕਾ ਹੈ ਜੀ ਬਿਲਕੁਲ, ਕਿਉਂਕਿ ਕੱਲ ਵੀ ਮੀਟਿੰਗ ਸੀ ਮਿਨਿਸਟਰ ਸਾਹਿਬ ਦੀ, ਉੱਥੇ ਸਾਰੇ ਬਿਜਲੀ ਬੋਰਡ ਵਾਲੇ ਸੀ, ਐਕਸੀਅਨ ਸਾਹਿਬ ਸੀ, ਚੇਅਰਮੈਨ ਸਾਹਿਬ ਵੀ ਆਏ ਸੀ। ਉਹ ਇਹੀ ਹੋਇਆ ਵੀ ਇੱਕ ਦੂਸਰੀ ਸਪਲਾਈ ਵੀ ਨਾਲ ਇਹਨਾਂ ਨੂੰ ਆਲਟਰਨੇਟ ਆਪਾਂ ਨੂੰ ਸਾਨੂੰ ਉਹ ਦੇਣਗੇ। ਸੋ ਇਹ ਮੇਰੇ ਖਿਆਲ ਤੇ ਦੁਬਾਰਾ ਕਦੀ ਵੀ ਇਹ ਮੁੱਦਾ ਨਹੀਂ ਉੱਠਣਾ ਚਾਹੀਦਾ।
ਸਰ, ਇੱਕ ਗਵਰਨਮੈਂਟ ਦਾ ਇੱਕ ਨੋਰਮ ਹੁੰਦਾ ਹੈ ਕਿ ਕੋਈ ਵੀ ਸਰਕਾਰੀ ਡਾਕਟਰ ਪਰਸਨਲ ਇਲਾਜ ਨਹੀਂ ਕਰ ਸਕਦਾ, ਕਿ ਘਰੇ ਦੇ ਘਰ ਦੇ ਵਿੱਚ ਕੋਈ ਆਪਣਾ ਕਲੀਨਿਕ ਨਹੀਂ ਚਲਾ ਸਕਦਾ। ਜੇਕਰ ਇਦਾਂ ਦੇ ਡਾਕਟਰ, ਜੇ ਤੁਹਾਡੇ ਰਜਿੰਦਰਾ ਹਸਪਤਾਲ ਦੇ ਡਾਕਟਰ ਇਸ ਤਰੀਕੇ ਦਾ ਕੰਮ ਕਰ ਰਹੇ ਨੇ, ਤੇ ਕਿਸ ਤਰੀਕੇ ਦਾ ਐਕਸ਼ਨ ਹੈ ਜੀ ਉਹਨਾਂ ਦੇ ਉੱਪਰ?
ਇਸ ਤਰ੍ਹਾਂ ਜੀ ਕੋਈ ਵੀ ਡਾਕਟਰ ਕੋਈ ਪ੍ਰਾਈਵੇਟ ਇਸ ਤਰ੍ਹਾਂ ਕੋਈ ਕੰਮ ਕਰਦਾ ਹੈ, ਵੈਸੇ ਕੋਈ ਅਲਾਉਡ ਨਹੀਂ ਹੈ, ਕਿਉਂਕਿ ਉਹ N P A as per government rule ਹੁੰਦੇ ਹੈ। ਜੇ ਕੋਈ ਇਸ ਤਰ੍ਹਾਂ ਸਾਡੀ ਨਿਗਾਹ ਦੇ ਵਿੱਚ ਆਂਦਾ ਹੈ ਕੋਈ ਡਾਕਟਰ ਪ੍ਰੈਕਟਿਸ ਕਰਦੇ ਹੋਇਆ, ਤੇ ਅਸੀਂ ਉਹਦੇ ਤੇ ਹਾਇਰ ਅਥਾਰਟੀਜ਼ ਨੂੰ ਭੇਜਾਂਗੇ ਜੀ। ਤੁਸੀਂ ਜੇ ਪ੍ਰੂਫ ਮਿਲਦੇ ਹੈ, ਸਾਰਾ ਕੁਝ ਹੁੰਦਾ, ਤੇ ਉਸ ਨੂੰ ਇਨਵੈਸਟੀਗੇਟ ਹੋਏਗਾ ਔਰ ਉਹਨੂੰ ਉਹਦੇ ਤੇ ਐਕਸ਼ਨ ਲਿੱਤਾ ਜਾਏਗਾ ਐਜ਼ ਪਰ ਗਵਰਨਮੈਂਟ। ਉਹ ਤੇ ਹਾਇਰ ਅਥਾਰਟੀਜ਼ ਨੂੰ ਅਸੀਂ ਭੇਜ ਕੇ ਉਹਦੇ ਤੇ ਜ਼ਰੂਰ ਐਕਸ਼ਨ ਹੋਏਗਾ। ਇਸ ਤਰ੍ਹਾਂ ਦਾ ਹੈ ਨਹੀਂ ਹੈ ਜੀ ਕੋਈ ਡਾਕਟਰ। ਮੈਂ ਆਪਣੇ ਰਜਿੰਦਰਾ ਹਸਪੀਟਲ ਦੇ ਵਿੱਚ ਮੈਨੂੰ ਕੋਈ ਜਾਣਕਾਰੀ ਦੇ ਵਿੱਚ ਆਇਆ ਨਹੀਂ, ਜੇ ਆਏਗਾ ਤੇ ਜ਼ਰੂਰ ਅਸੀਂ ਕਰਾਂਗੇ।
ਆਹ ਦੇਖੋ ਜੀ, ਰਜਿੰਦਰਾ ਐਮਰਜੈਂਸੀ ਦਾ ਹਾਲ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਜਿੱਥੇ ਮਰੀਜ਼ਾਂ ਦੇ ਬੈੱਡ ਲੱਗੇ ਹੋਏ ਨੇ, ਇੱਥੇ ਲਾਈਟ ਹੈ ਨਹੀਂ, ਤੇ ਉਹ ਜਿੱਥੇ ਲਾਈਟ ਦੀ ਲੋੜ ਨਹੀਂ ਉੱਥੇ ਲਾਈਟ ਚੱਲ ਰਹੀ ਹੈ। ਮਤਲਬ ਉਹ ਰੋਡ ਤੋਂ ਦਿਖਾਈ ਦਿੰਦਾ ਉੱਥੇ ਸ਼ੋਅ ਆਫ ਕਰਨ ਵਾਸਤੇ ਵੀ ਹਸਪੀਟਲ 'ਚ ਲਾਈਟ ਹੈਗੀ ਹੈ, ਤੇ ਉਹ ਦੋ ਤਿੰਨ ਟਿਊਬਾਂ ਚੱਲਦੀਆਂ ਪਈਆਂ ਨੇ। ਬਾਕੀ ਆਹ ਦੇਖੋ, ਤੁਹਾਨੂੰ ਦਿਖਾਉਨੇ ਆ ਅੱਗੇ।
ਆ ਮੈਂ ਮੋਬਾਈਲ ਦੀ ਟਾਰਚ ਔਨ ਕਰਨ ਲੱਗਿਆ।
ਤਾਂ ਮੈਂ ਕਰਦਾ ਵੀਰੇ ਆ ਮੈਂ ਕਰਦਾ।
ਆਹ ਦੇਖੋ, ਆਹ ਵਿਚਾਰੇ ਦੇਖੋ ਕਿਵੇਂ ਪਰੇਸ਼ਾਨ ਨੇ। ਦੇਖੋ ਆਹ ਬਜ਼ੁਰਗ ਬਾਪੂ ਜੀ, ਇਹਨਾਂ ਦੇ ਹੱਥ ਤੇ ਵੀ ਕੈਮਰਾ ਲੱਗਿਆ ਹੋਇਆ ਹੈ। ਠੀਕ ਹੈ। ਆਹ ਦੇਖੋ, ਆਹ ਦੇਖੋ ਹਾਲ।
ਰਜਿੰਦਰਾ ਹਸਪਤਾਲ ਦਾ ਹਾਲ।
ਆਹ ਬਜ਼ੁਰਗ ਬਾਪੂ ਜੀ ਨੇ ਦੇਖੋ। ਬਾਪੂ ਜੀ, ਕੀ ਲੱਗਦਾ ਇਹ ਬੱਚਾ ਤੁਹਾਡਾ? ਆਹ ਦੇਖੋ, ਦੇਖੋ ਰਜਿੰਦਰਾ ਦੇ ਹਾਲ।
ਇੱਕ ਅੰਦਰ ਗੱਡੀ ਚੜ ਗਈ ਜੀ ਲਾਈਟ ਦੇ ਕਾਰਨ।
ਆਹ ਦੇਖੋ, ਆਹ ਦੇਖੋ, ਪੇਸ਼ੈਂਟਾਂ ਨੂੰ ਬਾਹਰ ਲੈ ਕੇ ਆਉਣ ਤੇ ਮਜਬੂਰ ਨੇ। ਦੋ ਘੰਟੇ ਹੋ ਗਏ ਲਾਈਟ ਭੱਜੀ ਨੂੰ। ਮਾਤਾ ਕੀ, ਤਿੰਨ ਘੰਟੇ ਹੋ ਗਏ ਲਾਈਟ ਭੱਜੀ ਨੂੰ।
ਡੇਲੀ ਭੱਜਦੀ ਆ ਡੇਲੀ ਬਾਈ ਲਾਈਟ ਡੇਲੀ ਚਾਰ ਚਾਰ ਘੰਟੇ।
ਆਹ ਦੇਖੋ, ਆ ਬੱਚਾ ਕਿੰਨਾ ਪਰੇਸ਼ਾਨ ਹੈ, ਦੇਖੋ ਦੇਖੋ। ਇਹ ਤੋਂ ਬੁਰਾ ਹਾਲ ਕੀ ਹੋਊਗਾ ਯਾਰ। ਤੁਹਾਨੂੰ ਦਿਖਾਉਂਦੇ ਹਾਂ ਅੰਦਰ ਵਾਰਡ ਦਾ ਹਾਲ। ਠੀਕ ਹੈ, ਆ ਸਾਹਮਣੇ ਹੈਗਾ ਤੇਰਾਂ ਨੰਬਰ ਵਾਰਡ, ਉਧਰ ਵੀ ਲਾਈਟ ਨਹੀਂ ਹੈਗੀ।
ਇਹ ਆ ਗਿਆ ਚੌਦਾਂ ਨੰਬਰ ਵੀਰੇ।
ਆ ਗਿਆ ਚੌਦਾਂ ਨੰਬਰ ਵਾਰਡ। ਆ ਦੇਖੋ, ਇੱਥੇ ਸਟਾਫ ਬਹਿੰਦਾ।
ਕੋਈ ਨਰਸ ਨਹੀਂ।
ਆ ਦੇਖੋ, ਦੇਖੋ ਪੇਸ਼ੈਂਟਾਂ ਦੇ ਹਾਲ ਦੇਖੋ। ਦੇਖ ਲਓ, ਆਹ ਦੇਖੋ, ਇਹ ਵਿਚਾਰੇ ਕਦੋਂ ਦੇ ਪੱਖੀਆਂ ਝੱਲਣ ਲੱਗੇ ਹੋਏ ਨੇ। ਦੇਖੋ
ਬੱਚਿਆਂ ਵਾਲੇ ਵਾਰਡ ਦਾ ਜਨਰੇਟਰ ਚ ਤੇਜ਼ ਸੀ, ਹੁਣ ਪਾਤਾ, ਹੁਣ ਚਲਾਤਾ, ਬਾਕੀ ਸਾਰਾ ਹੀ ਬੰਦ ਰਹੂਗਾ। ਗ੍ਰਿਡ ਫੇਲ ਹੈ ਇਹ, ਉਰੇ ਹੁਣ ਨਿਕਲ ਵੀ ਨਹੀਂ ਜਾਂਦਾ ਕੋਈ, ਦੱਸੋ ਕੀ ਕਰੂੰ। ਉਧਰ ਬੱਚਿਆਂ ਵਾਲੇ ਆਏ ਤੇ ਸਾਰੇ ਉਹਨਾਂ ਨੇ ਲਗਵਾ ਲਏ ਜਨਰੇਟਰ।
ਕਿੰਨੇ ਬਾਈ ਜੀ, ਤਿੰਨ ਘੰਟੇ ਹੋ ਗਏ ਹੁਣੇ ਲਾਈਟ ਗਈ ਨੂੰ?
ਹਾਂ ਜੀ ਹਾਂ, ਹੋ ਗਿਆ। ਡੇਲੀ ਜਾਂਦੀ ਆ ਵੀਰੇ ਤਿੰਨ ਤਿੰਨ ਚਾਰ ਚਾਰ ਘੰਟੇ
ਤਿੰਨ ਘੰਟੇ ਹੋ ਗਏ। ਇਹ ਡੇਲੀ ਜਾ ਰਹੀ ਹੈ ਬਾਈ ਜੀ ਤਿੰਨ ਤਿੰਨ ਚਾਰ ਘੰਟੇ
ਡੇਲੀ ਵੀਰੇ, ਡੇਲੀ ਡੇਲੀ ਜਾਂਦੀ ਆ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਕੱਟ ਲੱਗਦਾ ਡੇਲੀ ਡੇਲੀ।
ਡੇਲੀ ਦਾ?
ਹਾਂ ਵੀਰੇ, ਤਿੰਨ ਤਿੰਨ ਚਾਰ ਚਾਰ ਘੰਟੇ ਦਾ ਕੱਟ ਲੱਗਦਾ ਡੇਲੀ।
ਠੀਕ ਹੈ ਜੀ। ਆ ਦੇਖੋ, ਪੇਸ਼ੈਂਟਾਂ ਨੂੰ ਵਿਚਾਰਿਆਂ ਨੂੰ ਬਾਹਰ ਲਿਜਾਇਆ ਜਾ ਰਿਹਾ। ਦੇਖੋ, ਸਟਾਫ ਦਾ ਤਾਂ ਮੈਨੂੰ ਤਾਂ ਹੁਣ ਇੱਕ ਵੀ ਬੰਦਾ ਨਹੀਂ ਮਿਲਿਆ ਇੱਥੇ, ਹੈ ਨਾ? ਸਟਾਫ ਵਿਚਾਰਾ ਕੀ ਕਰੂਗਾ, ਡਾਕਟਰ ਵੀ ਕੀ ਕਰਨਗੇ? ਇਹਨਾਂ ਦਾ ਕੋਈ ਕਸੂਰ ਨਹੀਂ। ਇਹ ਜਿੰਨਾ ਹੋ ਰਿਹਾ, ਇਹ ਸਰਕਾਰਾਂ ਦੇ ਕਰਕੇ ਹੋ ਰਿਹਾ ਇਹ ਸਭ, ਠੀਕ ਹੈ। ਡਾਕਟਰ ਸਾਹਿਬ, ਲਾਈਟ ਦਾ ਕੀ ਬਣੂਗਾ ਜੀ? ਹਾਂਜੀ, ਉਧਰ ਬਾਈ ਜੀ ਲਾਈਟ ਹੈਗੀ ਆ ਸਾਹਮਣੇ, ਉਹ ਸਾਹਮਣੇ ਲਾਈਟਾਂ ਜਗ ਰਹੀਆਂ ਨੇ।
ਪੂਰੇ ਹਸਪੀਟਲ 'ਚ ਲਾਈਟ ਨਹੀਂ ਹੈਗੀ। ਉਹ ਤਾਂ ਹਾਲ ਦੀ ਲਾਈਟ ਹੈ, ਹਾਲ ਦੀ ਲਾਈਟ, ਐਮਰਜੈਂਸੀ 'ਚ ਲਾਈਟ ਨਹੀਂ ਹੈਗੀ।
ਤੋ ਐਮਰਜੈਂਸੀ 'ਚ ਆ ਪੂਰਾ ਬਿਲਡਿੰਗ 'ਚ ਹੀ ਹੈ ਜੀ ਲਾਈਟ, ਨੀਚੇ ਤੱਕ, ਨੀਚੇ ਤੱਕ ਲਾਈਟ ਹੈ ਉਹ ਅੱਗੇ।
ਐਮਰਜੈਂਸੀ 'ਚ ਲਾਈਟ ਨਹੀਂ ਹੈਗੀ। ਚਲੋ ਦੇਖ ਲੈਂਦੇ ਹਾਂ।
ਕੋਈ ਨਹੀਂ, ਮੈਂ ਇੱਕ ਵਾਰੀ ਭੇਜ ਕੇ ਤਾਂ ਦੇਖਾਂ।
ਆ ਜਾਓ ਯਾਰ ਬਾਈ, ਇਹਨਾਂ ਨਾਲ ਚੱਲੇ ਬਾਈ ਉਹਨਾਂ ਆ ਜਾਓ ਯਾਰ, ਆਜੋ ਇਕੱਠੇ ਹੋ, ਆਜੋ।
ਆਜੋ ਯਾਰ ਬਾਈ, ਐ ਤਾਂ ਬੈਠੇ ਨੇ ਕੋਈ ਨਹੀਂ ਬਣਨਾ,
ਸਾਰੀ ਰਾਤ ਨੂੰ ਲੈ ਜਾਓ।
ਉਸ ਤਾਂ ਕਰਨਾ ਪੈਣਾ ਬਾਈ, ਆਜੋ।
ਮਾਰ ਕੇ ਲੈ ਜਾਓਗੇ ਸਾਰੀ ਰਾਤ ਪੱਖੇ ਮਾਰੀ ਜਾਈਓ। ਹਾਂ, ਜਾਂ ਫੋਨ ਹੀ ਚਲਾਈ ਜਾਓ ਜਾਂ ਬਸ ਉਹ ਕਰੀ ਜਾਓ, ਬਸ ਇੱਥੇ ਲਈ ਜਾਓ। ਮੈਂ ਤਾਂ ਸਾਰੀ ਰਾਤ ਪਾਗਲ ਹੋ ਜਾਣਾ।
ਆਹ ਦੇਖੋ ਵਾਰਡਾਂ ਦਾ ਹਾਲ, ਆਹ ਦੇਖੋ ਲਾਈਟ ਵਾਰਡਾਂ 'ਚ ਨਹੀਂ ਹੈਗੀ, ਆਹ ਦੇਖੋ।
ਉਹਦੇ ਕਿਆ ਲੋੜ ਉਹਦੇ ਲਾਈਟ ਦਾ।
ਮਰੀਜ਼ਾਂ ਦਾ ਕੀ ਹਾਲ ਨੇ।
ਆਹ ਦੇਖ ਲਓ, ਆਹ ਮਾਤਾ ਵਿਚਾਰੀ ਲੱਗੀ ਹੋਈ ਹੈ।
ਓਹੋ,
ਤੁਹਾਨੂੰ ਇੱਕ ਹੋਰ ਪੇਸ਼ੈਂਟ ਦਿਖਾਉਣੇ ਅੱਗੇ। ਆਹ ਦੇਖੋ, ਇੱਥੇ ਲਾਈਟ ਹੈਗੀ ਹੈ, ਇਹ ਗੈਲਰੀ 'ਚ ਲਾਈਟ ਹੈ। ਆਹ ਗੈਲਰੀ 'ਚ ਲਿਆ ਕੇ ਆਹ ਵਿਚਾਰਾ ਦੇਖ ਲਓ, ਆਹ ਮਾਤਾ ਪੱਖੀ ਝੱਲਣ ਲੱਗੀ ਹੋਈ ਹੈ।
ਕੀ ਹਾਲ ਹੋਇਆ ਪਿਆ।
ਆਹ ਦੇਖ ਲਓ ਹਾਲ,
ਜਮਾ ਸੀਰੀਅਸ ਕੇਸ ਆ ਜੀ ਸਾਡਾ।
ਦੇਖ ਲਓ। ਆਹ ਕਹਿੰਦੇ ਨੇ, ਹਾਂਜੀ,
ਨੜਿਨਵੇਂ ਪਰਸੈਂਟ ਚਾਂਸ ਨੇ ਬੱਚੇ ਦੇ ਬਚਣ ਦੇ। ਆ ਸਾਨੂੰ ਤਿੰਨ ਘੰਟੇ ਪੰਜ ਘੰਟੇ ਹੋ ਗਏ ਬਦੀਨ ਹੁੰਦਿਆਂ ਨੂੰ।
ਹੋਰ ਹਾਲ ਕੀ ਆ ਵਿਚਾਰੇ ਦਾ, ਬੱਚੇ ਦਾ।
ਆਹ ਹਾਲਾਤ ਨੇ
ਚਾਰ ਪੰਜ ਦਿਨ ਹੋ ਗਏ, ਰੋਜ਼ ਜਾਂਦੀ ਆ ਲੇਟ ਆਈ।
ਇਹ ਰੋਜ਼ ਹੀ ਜਾਂਦੀ ਹੈ ਜੀ ਚਾਰ ਪੰਜ ਘੰਟੇ,
ਹਸਪੀਟਲ ਦੇ। ਰੋਜ਼ ਜਾਂਦੀ ਆ ਬਾਈ, ਬਦੀਨ ਹੁੰਦੇ ਆ, ਗੈਲਰੀ ਚ ਲਿਆ ਕੇ ਆ ਪਾ ਲਿਆ।
ਠੀਕ ਹੈ ਜੀ। ਕਿਸੇ ਨੂੰ ਕੰਪਲੇਂਟ ਨਹੀਂ ਕੀਤੀ ਤੁਸੀਂ?
ਆਹ ਦੇਖੋ, ਦਵਾਈ ਦੇਣੀ ਸੀ।
ਕੰਪਲੇਂਟ ਆ ਜੀ, ਜਿੱਧਰ ਕੋਈ ਕਰ ਦਿੰਦਾ ਮਾੜੀ, ਉਧਰ ਛੱਡ ਦਿੰਦੇ ਜਨਰੇਟਰ ਲਈ ਬਸ।
ਆਹ ਦੇਖੋ, ਤੁਹਾਡੇ ਸਾਹਮਣੇ ਸਾਰਾ ਕੁਝ ਪਿਆ। ਆਹ ਪਈਆਂ ਗੋਲੀਆਂ ਘੋਲੀਆਂ। ਕੀ ਕਰੀਏ ਹਨੇਰੇ ਚ, ਕਿੱਦਾਂ ਦਈਏ ਦੱਸੋ ਸਾਨੂੰ ਕੋਈ ਹੱਲ, ਇਹਦਾ ਕੋਈ ਹੱਲ ਦੱਸੋ।
ਕੋਈ ਨਹੀਂ ਬਾਈ ਜੀ, ਕਰਵਾਉਣੇ।
ਕੋਈ ਤਾਂ ਹੱਲ ਹੋਣਾ ਚਾਹੀਦਾ ਬਾਈ ਯਾਰ। ਜੇ ਏਦਾਂ ਹੀ ਮਰਨਾ, ਨਾਲ ਦੇ ਵੀ ਮਰਨ ਵਾਲੇ ਹੋਏ ਪਏ ਨੇ। ਇਹਨਾਂ ਨੂੰ ਤਾਂ ਬਚਾਉਣਾ ਕੀ ਆ, ਸਾਨੂੰ ਵੀ ਮਾਰਨਗੇ।
ਆਹ ਦੇਖ ਲਓ ਬਾਈ ਜੀ, ਦੁੱਖ ਸੁਣ ਲਓ, ਠੀਕ ਹੈ।
ਆਓ ਜੀ, ਤੁਸੀਂ ਇਕੱਠੇ ਹੋ, ਆਪਾਂ ਨਾਲ ਚੱਲਦੇ ਹਾਂ ਇਕੱਠੇ ਹੋ ਕੇ ਨੀਚੇ ਵਾਰਡਾਂ 'ਚ ਲਈਏ ਆਇਓ।
ਉਹ ਲਈ ਆਉਂਦੇ ਨੇ ਮਾਤਾ ਨੂੰ,
ਆਹ ਹੁੰਦੇ ਨੇ, ਦੇਖ ਲਓ,
ਹਾਂ
ਠੀਕ ਹੈ।
ਰੇਹੜੀਆਂ ਬਾਹਰ ਕੱਢੀ ਪਈ।
ਬ੍ਰਦਰ, ਆਓ ਆਪਾਂ ਲੈ ਕੇ ਆਈਏ ਬੰਦੇ ਨੂੰ ਨਾਲੋਂ।
ਕੀ ਕਰਨ ਦੱਸੋ ਕੀ ਇਹਨਾਂ ਨੂੰ?
ਕੋਈ ਸਟ੍ਰੈਚਰ ਨਹੀਂ ਹੈਗਾ, ਕੋਈ ਉਹ ਨਹੀਂ।
ਆਲਾ ਹੋਰ ਆ ਗਏ ਇੱਕ।
ਆਹ ਦੇਖੋ, ਮਾਤਾ ਨੂੰ ਬਾਹਰ ਲੈ ਕੇ ਆਏ ਨੇ।
ਦੇਖੋ,
ਨੜਿਨਵੇਂ ਪਰਸੈਂਟ ਨੋ ਚਾਂਸ ਦੱਸਿਆ ਸਾਨੂੰ ਸਾਡੇ ਮਰੀਜ਼ ਦਾ। ਆਹ ਬੈਠਿਆਂ ਲਈ
ਆਹ ਦੇਖ ਲਓ, ਨੜਿਨਵੇਂ ਪਰਸੈਂਟ ਦੇਖ ਲਓ ਬਾਈ ਜੀ।
ਇਹ ਜਿਹੇ ਬੱਚਿਆਂ ਦੀ ਪੋਜੀਸ਼ਨ, ਇੰਨੀ ਪੋਜੀਸ਼ਨ ਡਾਊਨ ਆ ਉਹਨੂੰ ਬਿਲਕੁਲ ਵੀ।
ਕੰਡੀਸ਼ਨ ਦੇਖ ਲਓ ਬੱਚੇ ਦੀ ਕੀ ਆ।
ਆਹ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲਾਤ ਨੇ। ਆਹ ਪਈਆਂ ਨੇ ਗੋਲੀਆਂ ਘੋਲੀਆਂ,
ਚੰਗੇ ਭਲੇ ਦਾ ਬੁਰਾ ਹਾਲ ਆ, ਉਹਦੀ ਕੰਡੀਸ਼ਨ ਕੀ ਹਾਲ ਆ ਵਿਚਾਰੇ ਦਾ ਗਰਮੀ 'ਚ।
ਆਹ ਗੋਲੀਆਂ ਨੇ, ਆਹ ਪੈਪ ਲੱਗੀ ਪਈ ਆ, ਆਹ ਦੇਖ ਲਓ,
ਕੋਈ ਨਹੀਂ, ਕੋਈ ਨਹੀਂ ਬਾਈ ਜੀ, ਕੋਈ ਨਹੀਂ,
ਆਹ ਹਾਲਾਤ ਨੇ ਬਾਈ ਆਪਣੇ ਪੰਜਾਬ ਦੇ ਹਸਪਤਾਲਾਂ ਦੇ। ਅਗਲਾ ਕਹਿੰਦਾ ਪਾ ਦਿਓ ਵੋਟਾਂ, ਪਾ ਦਿਓ, ਆਹ ਕਰ ਦਿਓ ਆਮ ਆਦਮੀ ਪਾਰਟੀ ਵਾਲਿਆਂ ਨੂੰ ਪਾ ਲਾ।
ਕੋਈ ਨਹੀਂ ਬਾਈ, ਇਹ ਇਹ ਗਲਤੀਆਂ ਵੀ ਆਪਣੀਆਂ ਨੇ, ਕੋਈ ਨਹੀਂ, ਸੁਧਾਰਾਂਗੇ ਵੀ ਆਪਾਂ। ਆਹ ਤੇਰਾਂ ਨੰਬਰ ਵਾਰਡ ਦੀ ਵੀਡੀਓ ਬਣੀ ਨਹੀਂ ਸੀ, ਵੀਡੀਓ ਕਲਿੱਪ ਕੱਟ ਹੋ ਗਿਆ, ਉਹ ਵੀਡੀਓ ਕੱਟ ਹੋ ਗਈ ਸੀ, ਬਣੀ ਨਹੀਂ ਸੀ, ਹੈਨਾ। ਆਪਾਂ ਬਾਈ ਜੀ ਕਿੰਨਾ ਟਾਈਮ ਹੋ ਗਿਆ ਲਾਈਟ ਭੱਜੀ ਨੂੰ? ਉਹ ਵੀਡੀਓ ਕੱਟੀ ਗਈ, ਬਣੀ ਨਹੀਂ।
ਤਿੰਨ ਘੰਟੇ ਮੰਗ ਹੋ ਗਈ ਯਾਰ ਭੱਜੀ ਨੂੰ ਜੀ, ਮਰੀਜ਼ਾਂ ਦਾ ਬਹੁਤ ਬੁਰਾ ਹਾਲ ਹੈ ਜੀ।
ਤਿੰਨ ਘੰਟੇ।
ਹਾਂ ਜੀ, ਸਾਰੇ ਭਿੱਜੇ ਪਏ ਜੀ ਮਰੀਜ਼, ਉੱਥੇ ਮਰੀਜ਼ ਹੋ ਕੇ ਆਏ ਨੇ।
ਹਾਂ, ਉਹ ਤਾਂ ਪਤਾ ਹੀ ਲੱਗ ਰਿਹਾ ਜੀ। ਉਹ ਦੇਖ ਲਓ, ਦੇਖ ਲਓ, ਵਿਚਾਰਾ
ਕੀ ਹਾਲ ਨੇ ਬਾਈ ਦੇ।
ਤਰਸੀ ਜਾਣ ਲੱਗਿਆ ਜੀ, ਬਹੁਤ ਬੁਰਾ ਹਾਲ ਹੈ ਜੀ।
ਪਰੇਸ਼ਾਨ ਹੈ, ਹੈਨਾ। ਤੇ ਆਹ ਦੇਖ ਲਓ ਹਾਲ, ਆਹ ਦੇਖੋ, ਦੇਖੋ ਕਿੰਨਾ ਮਾੜਾ ਹਾਲ। ਮਾਤਾ ਜੀ, ਪਹਿਲਾਂ ਵੀਡੀਓ ਬਣੀ ਨਹੀਂ ਸੀ, ਤੁਸੀਂ ਦੱਸਿਓ ਕਿੰਨੇ ਵਜੇ ਗਈ ਸੀ ਲਾਈਟ? ਅੱਠ ਵਜੇ ਲਾਈਟ ਗਈ ਸੀ, ਦਸ ਵਜੇ ਬਾਪੂ ਜੀ ਐਕਸਪਾਇਰ ਹੋ ਗਏ। ਆਹ ਦੇਖ ਲਓ ਜੀ, ਕਿੱਥੇ ਦੇਣਗੇ ਲੇਖਾ। ਮਾਤਾ ਜੀ ਦੀ ਹਾਲਤ ਦੇਖੋ ਤੁਸੀਂ, ਠੀਕ ਹੈ, ਕਿੰਨੇ ਬੁਰੇ ਹਾਲ ਨੇ।
ਬਸ ਮਾਤਾ ਜੀ ਚੁੱਪ, ਕੋਈ ਨਹੀਂ,
ਕੋਈ ਨਹੀਂ ਮਾਤਾ ਜੀ, ਸਿਮਰਨ ਕਰੋ,
ਹੌਸਲਾ ਰੱਖੋ।
ਸਿਮਰਨ ਕਰੋ, ਸਿਮਰਨ, ਕੋਈ ਕੋਈ ਨਹੀਂ।
ਬਸ ਬਸ ਮਾਤਾ ਜੀ, ਕੋਈ ਨਹੀਂ।
ਆਹ ਦੇਖੋ ਬਾਈ ਹਾਲ, ਆਹ ਵਿਚਾਰੇ ਪੱਖੀ ਝੱਲ ਰਹੇ ਨੇ। ਬਾਬਾ ਜੀ, ਮੇਰੀ ਤਾਂ ਬੇਨਤੀ ਇਹੀ ਹੈ ਵੀ ਤੁਸੀਂ ਜੋ ਵੀ ਬਣਦੀ ਕਾਰਵਾਈ ਹੈ ਆਪਣੇ ਵੱਲੋਂ ਕਰਿਓ। ਮੈਂ ਗੁਰਦਿੱਤ ਸਿੰਘ ਖਾਲਸਾ, ਨਿਹੰਗ ਸਿੰਘ ਛਿਆਨਵੇਂ ਕਰੋੜੀ, ਇੱਥੇ ਆਇਆ ਸੀਗਾ ਇਹ ਵੀਡੀਓ ਬਣਾਉਣ। ਆਹ ਦੇਖੋ ਪੇਸ਼ੈਂਟਾਂ ਦੇ ਹਾਲ। ਬਾਪੂ ਜੀ ਲਾਈਟ ਨਾ ਹੋਣ ਕਰਕੇ, ਗਰਮੀ ਕਰਕੇ ਐਕਸਪਾਇਰ ਹੋਏ ਨੇ ਜਮਾਂ। ਆ ਬਾਈ ਜੀ ਦੀ ਵੀ ਕੰਡੀਸ਼ਨ ਖਰਾਬ ਹੀ ਹੈ, ਕੋਈ ਨਹੀਂ। ਬਾਬਾ ਜੀ, ਮੇਰੀ ਬਾਬਾ ਬਲਵੀਰ ਸਿੰਘ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮਸਲੇ ਤੇ ਧਿਆਨ ਦਿੱਤਾ ਜਾਵੇ।
ਤੇ ਪੂਰੀ ਗੌਰ ਕੀਤੀ ਜਾਵੇ ਇਸ ਮਸਲੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖ ਲਓ ਬਾਬਾ ਜੀ, ਹੁਣ ਚੱਲੇ ਹਾਂ ਅਸੀਂ ਬਾਹਰ ਨੂੰ, ਬਹੁਤ ਬੁਰੇ ਹਾਲ ਨੇ।
ਬੈੱਡ ਬਾਹਰ ਲੈ ਕੇ
ਆਹ ਦੇਖੋ,
ਬੁਰਾ ਹਾਲ ਆ ਮਰੀਜ਼ਾਂ ਦਾ।
ਪੇਸ਼ੈਂਟਾਂ ਨੂੰ ਬਾਹਰ ਲੈ ਕੇ ਜਾਇਆ ਜਾ ਰਿਹਾ। ਇੰਨਾ ਬੁਰਾ ਹਾਲ ਯਾਰ। ਇਹ ਰਜਿੰਦਰਾ ਹਸਪਤਾਲ ਪਟਿਆਲਾ ਦੀ ਵੀਡੀਓ ਹੈ। ਆਹ ਤੇਰਾਂ ਨੰਬਰ ਵਾਰਡ ਨੂੰ ਜਾ ਰਹੇ ਹਾਂ ਹੁਣ ਆਪਾਂ। ਆਹ ਦੇਖੋ, ਬਿਨਾਂ ਲਾਈਟ ਤੋਂ ਹਾਲ ਦੇਖ ਲਓ।
ਆ ਦੇਖੋ
ਆਹ ਦੇਖੋ ਬਾਈ ਜੀ, ਕਿੰਨਾ ਟਾਈਮ ਹੋ ਗਿਆ ਲਾਈਟ ਗਈ ਨੂੰ?
ਬਹੁਤ ਟਾਈਮ, ਬਹੁਤ ਟਾਈਮ ਹੋ ਗਿਆ ਜੀ। ਬੁਰਾ ਹਾਲ ਹੈ ਜੀ ਮਰੀਜ਼ਾਂ ਦਾ, ਬਹੁਤ ਔਖਾ ਜੀ। ਮੈਂ ਦੇਖ ਲਓ ਵੀ ਕਿਵੇਂ ਚੱਲਦਾ ਜੀ।
ਆਹ ਦੇਖੋ, ਵਿਚਾਰੇ ਨੂੰ ਆਕਸੀਜਨ ਲੱਗੀ ਹੋਈ ਹੈ, ਹੈਂ, ਤੇ ਹਾਲ ਦੇਖ ਲਓ, ਆ
ਇਹ ਕੰਡੀਸ਼ਨ ਦੇਖੀ ਹੈ ਵਿਚਾਰੇ ਦੀ।
ਸਾਢੇ ਨੌ ਵਜੇ ਦੀ ਭੱਜੀ ਹੋਈ ਹੈ,
ਭਿੱਜਿਆ ਪਿਆ ਵਿਚਾਰਾ ਪਸੀਨੇ ਨਾਲ।
ਲੈ,
ਸਾਢੇ ਨੌ ਵਜੇ ਦੀ ਭੱਜੀ ਹੋਈ ਹੈ ਜੀ।
ਠੀਕ ਹੈ, ਆਹ ਦੇਖੋ ਹਾਲ ਦੇਖਿਓ, ਆਹ ਦੇਖੋ,
ਅੱਠ ਵਜੇ ਹੋਈ ਆ, ਨੀਚੇ ਤਾਂ ਬਹਿ ਗਈ।
ਪਹਿਲਾਂ ਸਵਾ ਅੱਠ ਵੱਜ ਗਈ ਵੀਰੇ, ਮਾੜੀ ਜੀ ਆਈ ਆ ਸਾਢੇ ਨੌ ਵਜੇ।
ਆਹ ਦੇਖੋ,
ਆ ਦੇਖੋ ਲੈ ਹਾਲ ਮਰੀਜ਼ਾਂ ਦਾ ਗਰਮੀ।
ਕਿੱਥੇ ਦਓਗੇ ਯਾਰ ਲੇਖਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਆਹ ਦੇਖ ਲਓ,
ਉਹ ਪੂਰੇ ਹੋ ਚੁੱਕੇ ਨੇ ਗਰਮੀ ਕਾਰਨ।
ਕਿਹੜੇ ਡੈਥ ਕਿਹਨਾਂ ਦੀ ਹੋਈ ਹੈ?
ਆਹ ਹੋ ਗਏ ਜੀ।
ਇਹ ਡੈਥ ਹੋ ਗਈ, ਹੁਣੇ ਹੋਈ ਹੈ?
ਹਾਂਜੀ। ਇਹਨਾਂ ਡੈਥ ਨਹੀਂ ਹੋਈ ਆ, ਲਾਈਟ ਗਈ ਤੇ ਹੋਈ ਹੈ ਜੀ ਉਹ ਤੋਂ ਬਾਅਦ 'ਚ।
ਕਿੰਨਾ ਟਾਈਮ ਪਹਿਲਾਂ ਹੋਈ ਹੈ ਡੈਥ? ਲਾਈਟ ਜਾਣ ਤੋਂ ਬਾਅਦ ਚ।
ਹਾਂਜੀ।
ਮਾਤਾ ਜੀ, ਮਾੜਾ ਜਿਹਾ ਦੱਸਿਓ ਕਿੰਨੇ ਲਾਈਟ ਜਾਣ ਤੋਂ ਕਿੰਨੇ ਕੁ ਟਾਈਮ ਬਾਅਦ ਚ ਹੋਈ ਹੈ ਡੈਥ?
ਦਸ ਵੱਜ ਕੇ ਪੰਦਰਾਂ ਕੁ ਮਿੰਟ ਹੋਏ ਹੋਣੇ।
ਮਤਲਬ ਅੱਠ ਵਜੇ ਦੀ ਲਾਈਟ ਗਈ ਹੋਈ ਹੈ,
ਹੁਣੇ ਦਸ ਦਸ ਵੱਜ ਕੇ ਪੰਦਰਾਂ ਕੁ ਮਿੰਟ ਤੇ ਵੀਹ ਕੁ ਤੇ ਪੂਰੇ ਹੋਏ ਨੇ।
ਹੈ ਨਾ? ਆਹ ਦੇਖ ਲਓ ਮਾਤਾ ਦਾ ਦਰਦ, ਕਿੱਥੇ ਦਓਗੇ ਯਾਰ ਲੇਖਾ, ਕੀ ਤੁਹਾਡਾ ਤੁਹਾਡਾ ਕੋਈ ਛੁਟਕਾਰਾ ਨਹੀਂ ਹੋਣਾ ਅੱਗੇ, ਠੀਕ ਹੈ ਨਾ? ਜਦੋਂ ਤੁਹਾਡਾ ਕੋਈ ਇਦਾਂ ਜਾਊ ਤੁਹਾਨੂੰ ਫੇਰ ਪਤਾ ਲੱਗੂ,
ਕਹਿੰਦਾ ਬਾਈ ਬਾਹਰ ਨਿਕਲੋ, ਬਾਹਰੋਂ ਤਾਂ ਐਮਰਜੈਂਸੀ ਮੂਹਰੇ ਜਾਣਾ ਬਹੁਤ ਲੇਟ ਸਾਰੀ ਰਾਤ।
ਠੀਕ ਹੈ? ਤੁਸੀਂ ਬਾਈ ਮੇਰੀ ਤਾਂ ਬੇਨਤੀ ਇਹ ਹੈ ਵੀ ਪੇਸ਼ੈਂਟ ਕੱਢੋ ਬੈੱਡਾਂ ਤੇ ਸਟ੍ਰੈਚਰਾਂ ਤੇ, ਉੱਥੇ ਐਮਰਜੈਂਸੀ ਦੇ ਸਾਹਮਣੇ ਲੈ ਕੇ ਜਾਓ, ਇਹਨਾਂ ਨੂੰ ਪਤਾ ਲੱਗੇ,
ਤਾਂ ਬੁਰਾ ਹਾਲ ਆ, ਨਿਕਲਦਾ ਨਹੀਂ ਹੈਗਾ ਕੋਈ ਉਰੇ ਤਾਂ ਐਂ ਪੱਕੀ ਮਰੀ ਜਾਵਾਂਗੇ ਸਾਰੀ ਰਾਤ ਆਪਾਂ ਝੱਲਾ।
ਠੀਕ ਹੈ? ਆਹ ਦੇਖੋ, ਦੇਖੋ ਵਿਚਾਰਿਆਂ ਦਾ ਹਾਲ ਦੇਖੋ।
ਠੀਕ ਹੈ। ਆ ਬਾਪੂ ਜੀ ਐਕਸਪਾਇਰ ਹੋ ਗਏ ਲਾਈਟ ਜਾਣ ਦੇ ਕਾਰਨ, ਗਰਮੀ ਕਾਰਨ। ਠੀਕ ਹੈ, ਆ ਦੇਖੋ, ਆ ਇੰਨੇ ਮਾੜੇ ਹਾਲਾਤ ਨੇ, ਦੇਖ ਲਓ ਰਜਿੰਦਰਾ ਪਟਿਆਲਾ, ਆ ਦੇਖੋ।